ਸਾਬ ਤੋਂ ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਇਆ ਗਿਆ ਸੀ ਉਸ ਤੋਂ ਬਾਅਦ ਇੱਕ ਜੇ ਹੀ ਤੋਂ ਮੋਟਰਸਾਈਕਲ ਡੀਵਾਈ ਜਿਹੜੀ ਸੀ ਉਹ ਖੋਈ ਗਈ ਸੀ ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ ਉਹ ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ આરોપી ਗ੍ਰਿਫਤਾਰ ਕੀਤੇ ਮਨਮੀਤ ਤੇ ਲਵ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ ਕੱਲ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਟਲ ਲੈ ਦੇ ਨੋਕ ਤੇ ਉਹ ਸਾਰੀਆਂ ਸਨੇਚਿੰਗ ਕਰਦਾ ਹੁੰਦਾ ਸੀ ਉਹਦੇ ਤੋਂ ਰਿਕਵਰੀ ਕਰਾ ਕੇ ਇੱਕ ਬੱਤੀਪੋਰ ਦਾ ਪਿਸਤਲ ਸੀ ਪੰਜ ਰਾਉਂਡਸ ਮਿਲੇ ਸੀਗੇ ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜੀ ਖਰਾਬ ਹੈ ਤਾਂ ਜਦੋਂ ਉਤਰਿਆ ਤਾਂ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਤਲ ਨੂੰ ਖੋ ਕੇ ਕਾਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜਫਾ ਪਾ ਲਿਆ ਉਦੋਂ ਹੀ ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮਨੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਹਸਪਤਾਲ ਆਪਣੇ ਹਸਪੀਟਲ ਚ ਦਾਖਲ ਕਰਾ ਦਿੱਤਾ ਗਿਆ ਸੀ ਜਿੱਥੇ ਉਹਦੀ ਹਾਲਤ ਠੀਕ ਹੈ ਤੇ ਇਹਦੇ ਚ ਜਿਹੜੀ ਪੁਲਿਸ ਪਾਰਟੀ ਆ ਸਾਡੀ ਐਸਏਆਈ ਹਰਨੇਕ ਸਿੰਘ ਦਾ ਪਿਸਤਲ ਖੋਇਆ ਸੀ ਜਿਹੜਾ ਕਿ ਉਹਨਾਂ ਕੋ ਉੱਥੋਂ ਗੱਤੀ ਪਾਇਆ ਅੱਛਾ ਸਰ ਇਹ ਕਿੱਥੇ ਲੱਗੀ ਤਾਂ ਸਰ ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਂ ਹਾਂਜੀ ਕੀ ਕੁਝ ਬਰਾਮਦ ਜੀ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ ਜਿਹੜਾ ਇੱਕ ਗਰੰਥੀ ਸਾਹਿਬ ਸਿੰਘ ਦਾ ਸੀਗਾ ਇੱਕ ਜੇੀ ਤੋਂ ਜਿਹੜਾ ਐਕਟਿਵ ਆ ਉਹ ਪਲੱਸ ਕੱਲ 32ਪੋਰ ਦਾ ਪਿਸਤਲ ਤੇ ਪੰਜ ਰਾਉਂਡਸ ਲਾਈਵ ਮਿਲੇ ਨੇ ਇਹਦੇ ਸਿਰ ਅਮਨਵੀਰ ਦੇ ਖਿਲਾਫ ਪਹਿਲਾਂ ਦੋ ਐਫਆਈਆਰ ਹਨ ਜੀ ਇੱਕ 2020 ਦੀ ਹੈ ਉਹ ਵੀ ਸਨੇਚਿੰਗ ਦੀ ਹੈ ਪੀ ਡਿਵੀਜ਼ਨ ਦੀ ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4325 ਦੀ ਜਿਹੜੇ ਦਰਬਾਰ ਸ਼੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਆਪਣੇ ਪਿਸਤਲ ਇੱਥੇ ਸਿਰ ਕੋਈ ਰਿਕਵਰੀ ਕਰਨਾ ਹੈ ਜੀ ਤਾਂ ਕੀ ਰਿਕਵਰੀ ਦਸੀ ਜੇ ਨਹੀਂ ਵੀ ਕੀਗਾ ਇੱਥੇ ਇੱਥੇ ਬੱਤੀਪੁਰ ਦਾ ਪਿਸਤਲ ਸੀ ਜੋ ਰਿਕਵਰ ਹੋ ਗਿਆ ਸੀ ਜੀ اور 5 راؤنڈز الریڈی ریکور ہو گئے جتو واپس جا رہے سی اے تھانہ مقبول پورے دا ایریا ایتھے ਹੋਇਆ ਬੀਡੀਵੀਨ ਦੇ ਅੰਡਰ ਜਿਹੜੀ ਕੋਈ ਜਿਹੜੀ ਵਿੱਚ ਦਿਖਾਈ ਦੇ ਰਿਹਾ ਜਿਹੜਾ ਸੀ ਸੀਸੀਟੀਵੀ ਦੇ ਵਿੱਚ ਪਿਸਤਲ ਦਿਖਾਈ ਦੇ ਰਿਹਾ ਉਹੀ ਹੈ ਜੀ ਹਾਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਇਹ ਜਿਹੜੀ ਪਿਸਤਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ ਬੜੀਆਂ ਵਾਇਰਲ ਵੀ ਹੋਈਆਂ ਸੀ سوشل میڈیا ਤੇ ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੇਚਿੰਗ ਦੇ ਜਿੰਨਾ ਕਿ ਦਹਿਸ਼ਤ ਪੈਂਦੀ ਸੀ ਪਿਸਤਲ ਜਿਹੜਾ ਬਰਾਮਦ ਹੋਇਆ ਜਿਹੜਾ ਪਿਸਤਲ ਬਰਾਮਦ ਹੋਇਆ ਕੀ ਉਹਨੇ ਉਹ ਹੀ ਖੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਖੋਇਆ ਸੀ ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਤਲ ਖੋਇਆ ਸੀ ਉਹ ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਤਲ ਇੰਨੇ ਪਤਾ ਲੱਗਿਆ ਗਿਆ ਕਿ ਪੁਲਿਸ ਕੰਮ ਕਰ ਰਹੀ ਹੈ ਇਹ ਵੈਪਨ ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ ਗੋਲੀ ਇੱਕੋ ਚੱਲੀ ਹੈ ਸਿਰ ਤੇ ਹਾਂਜੀ ਕਿਹੜੀ ਗਰੁੱਪ ਨਾਲ ਸੀ ਕਿਸੇ ਨਾਲ ਸੀ ਹਾਂਜੀ ਫਿਰ ਕਿਸੇ ਗਰੁੱਪ ਨਾਲ ਕੰਮ ਇਹ ਗਰੁੱਪ ਨੇ ਸਾਡੇ ਬੰਦੇ ਆ ਪੁਰਾਣੇ ਕ੍ਰਿਮਿਨਲ ਜੇਲ੍ਹਾਂ ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਸਰ ਇਹ ਦੋ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ व्हीਲਰ ਦੀ ਰਿਕਵਰੀ ਹੋਣ ਦੀ ਆਸ ਹੈ ਜੋ ਇਹਨਾਂ ਦੀ ਪਿੱਛੇ ਹੈ ਪਿਸਟਲ ਦੀ ਕਿੱਥੋਂ ਆਈ ਹੈ ਕੀ ਹੈ ਉਹ ਸਾਰਾ ਵੈਰੀਫਾਈ ਕਰਨਾ ਹੈ ਕਿ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਦੋ ਮੁਕਦਮੇ ਦਰਜ ਹੈ ਜੀ ਪਹਿਲਾਂ ਵੀ ਠੀਕ ਹੈ ਠੀਕ ਹੈ ਇਹਦੇ ਵਿੱਚ ਪਰਚਾ ਦਰਜ ਹੋਇਆ ਹੈ ਦੋ ਪਰਚਾ ਪਾਰਟੀ ਮਕਬੂਲਪੁਰੇ ਦੀ ਆਪਣੇ 20 ਡਿਵੀਜ਼ਨ ਦੀ ਸੀ ਠੀਕ ਹੈ ਥੈਂਕ ਯੂ ਸਰ ਸਿੱਧਾ